ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਜਿਵੇਂ ਹੁਣ ਕਣਕ ਦੀ ਬਿਜਾਈ ਚੱਲ ਰਹੀ ਹੈ, ਆਪਾਂ ਮਾਰਕੀਟ 'ਚੋਂ ਬੀਜ ਲੈ ਕੇ ਬੀਜ ਰਹੇ ਹਾਂ, ਉਹਨਾਂ 'ਚ ਵੀ Karnal Bunt ਦੇ ਦਾਣੇ ਪਾਏ ਗਏ ਆ ਵਿੱਚ। ਆਹ 222 ਆ, ਦੇਖੋ, ਇਹਦੇ ਵਿੱਚ ਵੀ Karnal Bunt ਦੇ ਦਾਣੇ ਹੈਗੇ ਨੇ, ਵਿੱਚ ਅਫੈਕਟਡ ਦਾਣੇ ਹੈਗੇ ਆ। 3386 ਹੈ, ਇਹ 'ਚ ਵੀ ਪਏ ਆ, ਚਾਹੇ ਪਰਸੈਂਟੇਜ ਥੋੜ੍ਹੀ ਹੈ। ਤਾਂ ਚਾਹੇ ਆਪਾਂ ਮਾਰਕੀਟ 'ਚੋਂ ਬੀਜ ਲੈਂਦੇ ਹਾਂ, ਚਾਹੇ ਆਪਦਾ, ਤੋਂ ਇੱਕ ਵਾਰੀ ਜਾਂਚ ਕੇ ਬੀਜ ਨੂੰ ਤੁਸੀਂ ਬੀਜੋ, ਕਿਉਂਕਿ ਜੇ ਆਪਾਂ Karnal Bunt ਵਾਲਾ ਬੀਜ ਹੀ ਬੀਜਤਾ ਤਾਂ ਅੱਗੇ ਤਾਂ ਉਹ ਬਿਮਾਰੀ ਆਉਣੀ ਆਉਣੀ ਹੈ। ਫਿਰ ਆਪਾਂ ਇੱਕ ਦੂਜੇ 'ਤੇ ਦੋਸ਼ ਲਾਵਾਂਗੇ ਬੀਜ ਮਾੜਾ ਸੀ। ਤਾਂ ਸੋ ਕਿਸਾਨ ਭਰਾਵਾਂ ਨੂੰ ਬੇਨਤੀ ਹੈ ਕਿ ਜਦੋਂ ਤੁਸੀਂ ਬੀਜ ਲੈ ਰਹੇ ਹੋ, ਚਾਹੇ ਦੁਕਾਨਦਾਰ ਤੋਂ ਚਾਹੇ ਕਿਸੇ ਤੋਂ, ਇੱਕ ਵਾਰ ਉਹਨੂੰ ਧਿਆਨ ਨਾਲ ਚੈੱਕ ਕਰ ਲਓ। ਕਈ ਵਾਰੀ ਆਪਾਂ ਨੂੰ ਐਂ ਹੁੰਦਾ ਵੀ ਚਲੋ ਆਪਾਂ ਤਾਂ ਨਵਾਂ ਬੀਜ ਲੈ ਲਿਆ ਅਤੇ ਇਹਦੇ 'ਚ Karnal Bunt ਨਹੀਂ ਹੋਣੀ, ਅਤੇ ਉਹ ਤੁਸੀਂ ਜਾਂਚ ਕੇ ਹੀ ਉਹਨੂੰ ਬੀਜੋ, ਨਹੀਂ ਤਾਂ ਫਿਰ Karnal Bunt ਦਾ ਅਟੈਕ ਜਿਵੇਂ ਪਿਛਲੇ ਸਾਲ ਆਇਆ ਸੀ, ਉੱਦਾਂ ਨਾ ਦੁਬਾਰਾ ਆ ਜੇ। ਅਤੇ ਕੁਛ ਕੁ ਦਵਾਈਆਂ ਹੈਗੀਆਂ ਮਾਰਕੀਟ 'ਚ, ਜਿੱਦਾਂ ਤੁਸੀਂ ਦੇਖ ਰਹੇ ਹੋ, ਅਤੇ ਬੀਜ ਨੂੰ ਸੋਧ ਕੇ ਹੀ ਬੀਜੋ ਦਵਾਈ ਨਾਲ, ਤਾਂ ਕਿ ਜੋ ਉਹ 'ਤੇ ਕੋਈ ਫੰਗਸ ਹੈ ਉਹ ਆਪਾਂ ਫੰਗਸ ਤੋਂ ਬੀਜ ਮੁਕਤ ਕਰ ਸਕੀਏ। ਅਤੇ ਬੀਜ ਲਾਉਣ ਵਾਲੀ ਜਿੱਦਾਂ ਦਵਾਈ ਆ, ਆਪਣੇ ਕਿਸਾਨਾਂ ਨੂੰ ਆਪਾਂ ਮਸ਼ੀਨ ਨਾਲ ਲਵਾ ਰਹੇ ਹਾਂ, ਇਹਦੇ ਨਾਲ ਵਧੀਆ ਸਾਰੇ ਬੀਜ ਨੂੰ ਦਵਾਈ ਲੱਗ ਜਾਂਦੀ ਹੈ। ਅਤੇ ਸਹੀ ਜਿਹੜਾ ਤਰੀਕਾ ਬੀਜ ਨੂੰ ਟਰੀਟ ਕਰਨ ਦਾ, ਦਵਾਈ ਲਾਉਣ ਦਾ, ਉਹ ਇਹੀ ਹੈ। ਚਾਹੇ ਜੇ ਤੁਸੀਂ ਆਪਦੇ ਘਰੇ ਕਰ ਰਹੇ ਹੋ ਜਾਂ ਤੁਹਾਡੇ ਕੋਈ ਆਸੇ ਪਾਸੇ ਕੋਈ ਇਹੋ ਜਿਹੀ ਮਸ਼ੀਨ ਹੈਗੀ ਆ, ਤਾਂ ਦਵਾਈ ਜਿਹੜੀ ਕਣਕ ਨੂੰ ਲਾਉਣੀ ਆ ਉਹ ਇਸੇ ਤਰ੍ਹਾਂ ਹੀ ਲਾਓ। ਧੰਨਵਾਦ ਜੀ।